ਇਹ ਲੇਖਤ ਕਰਨ ਨਾਲ ਹੈ ਜੁੜੇ ਫੋਨ ਨਾਲ ਕੰਮ ਚੱਲ ਸਕਦਾ ਹੈ ਆਪੋਰ ਹਾਈ ਫਰਕ ਜੁੜੇ ਫੋਨ ਹਾਈ ਫਰਕ ਜੁੜੇ ਫੋਨ ਡੈਲਟਾ 1 ਜੁੜੇ ਫੋਨ ਇਹਦੇ ਵਿੱਚ ਇਲੈਕਟ੍ਰਿਕ ਕੰਡਕਟਰ ਪੁਣੇ ਫੋੜ ਕਰ ਰੇਂਜ ਦੇ ਸਾਰੇ ਜੀਓਸ ਐਸਚਯੂ ਸਟੇਟ ਨੇ ਐਸਐਸਪੀ ਨੂੰ ਮੋੜ ਕਰ ਆਜਮਾ ਥਾਣਾ ਡਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ ਇਨਕੇ ਨੰਬਰ 8 ਤਾਂ 8 ਵਜੇ ਵਾਲੀ ਰੋਜ਼ਗੋੜ ਮਿਸਿੰਗ ਸੀ ਐਸ ਐਚਓ ਤੇ ਡੀ ਐਸ ਪੀ ਤੁਹਾਡਾ ਆਪਣੇ ਕੁਆਟਰਾਂ ਦੇ ਪਾਏ ਗਏ ਪੁੱਤੇ ਨਫਰੀ ਬਿਲਕੁਲ ਦੀ ਸੀ ਜੀ ਸਿਰਫ ਇੱਕ ਅਡੀਸ਼ਨ ਪੁੱਛੀ ਸੀ ਨਾਈਂਟਾੜਾ ਇੱਕ ਲੇਡੀ ਹਵਾਲਾ ਪਈ ਸੀ ਔਰ ਕੋਈ ਵੀ ਲੇਡੀ ਕਾਸਟੇਬਲ ਮੇਂ ਪ੍ਰੈਜ਼ੈਂਸ ਸੀ ਫੇਲਾ ਹਾਲ ਐਸਐਚਓ ਟਾਂਡੇ ਨੂੰ ਪੁਲਿਸ ਲਾਈਨ ਦਾ ਅਗਰ ਕਰ ਰਹੇ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਤਾਂ ਉੱਪਰ ਐਕਸਪਲੇਨੇਸ਼ਨ ਐਸਐਸਪੀ ਸ਼ਾਹਰ ਤੋਂ ਦਿਨ ਕੋਲ ਕੀਤੀ ਜਾਦੀ ਹੈ ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਕਿ ਕਿਹੜੇ ਕਿਹੜੇ ਖਾੜੇ ਦੇ ਵਿੱਚ ਇਹੋ ਜਿਹੀਆਂ ਅੰਤਾਈਆਂ ਪਾਈਆਂ ਜਾਂਦੀਆਂ ਕਦੇ ਵੀ ਮੈਂ ਸਰਪ੍ਰਾਈਜ਼ ਕਿਤੇ ਵੀ ਸਰਪ੍ਰਾਈਜ਼ ਇਨਵੈਸਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇਨਸਟਰਕਸ਼ਨਸ ਇਹਨਾਂ ਨੂੰ ਭੇਜੀਆਂ ਜਿਹੜਾ ਅਜੰਡਾ ਰੀਜ ਆਫਿਸ ਤੋਂ ਆਇਆ Tá cansada de